ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੰਬੀਹਾ ਭਾਈ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਬਾਘਾ ਪੁਰਾਣਾ ਇਹਨੂੰ ਤਹਿਸੀਲ ਪੈਂਦੀ ਹੈ। ਨੇੜੇ ਪਿੰਡ ਇਹਦੇ ਦੋਸਤੋ ਇੱਕ ਪਾਸੇ ਸਾਹੋਕੇ, ਬਰਗਾੜੀ ਇਹਦੇ ਨੇੜ ਹੈ, ਠੱਠੀ ਭਾਈ, ਸੁਖਾਨੰਦ ਇਹਦੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਬਾਈ ਸ਼ੌਂਕੀਆ ਪਸ਼ੂ ਲੈ ਆਉਂਦਾ ਵਿਕਰੀ ਵਾਲਾ। ਅੱਜ ਬੜੀ ਸੋਹਣੀ ਜਰਸੀ ਇਸ ਵੀਰ ਕੋਲ ਵਿਕਰੀ ਵਾਲੀ ਆਈ ਹੈ। ਇਹਦੇ ਬਾਰੇ ਆਪਾਂ ਜਾਣਕਾਰੀ ਬਾਈ ਤੋਂ ਲਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂਗੀ ਉਹਦਾ ਹੱਕ ਆ ਵੀ ਉਹ ਤਸੱਲੀ ਕਰੇ ਭਰਾ ਆ ਕੇ, ਤੇ ਆਪਦੀ ਸਮਝ ਨਾਲ ਤੁਸੀਂ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਮਿਲਦੇ ਆਂ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦੀਂ ਬਾਈ।
ਗੋਰਾ ਸਿੱਧੂ ਜੀ।
ਗੋਰੇ ਬਾਈ, ਅੱਜ ਆਪਾਂ ਜਿਹੜੀ ਇਹ ਜਰਸੀ ਦਿਖਾ ਰਹੇ ਆ, ਕਿੰਨਵਾਂ ਸੂਆ ਸੂਣਾ ਇਹਨੇ?
ਹਾਂਜੀ, ਪਹਿਲਾ ਸੂਆ ਸੂੰਦੀ।
ਦੰਦੋਂ ਕਿਵੇਂ ਬਾਈ ਇਹ?
ਦੋ ਦੰਦ ਆ ਬਾਈ।
ਦੋ ਦੰਦ ਆ। ਦਿਨ ਹਜੇ ਕਿੰਨੇ ਲਊਗੀ?
ਇਹ 26 ਤਰੀਕ ਨੂੰ ਦਿਨ ਪੂਰੇ ਆ ਆਪਦੇ 9 ਮਹੀਨੇ ਹੋਣੇ।
26 ਤਰੀਕ ਨੂੰ 6 ਦਿਨ ਪਏ ਅੱਜ, ਜਾਣੀ ਹਜੇ 9 ਮਹੀਨੇ ਪੂਰੇ ਹੋਣ।
ਹਾਂਜੀ।
ਇਧਰੋਂ ਹੀ ਖਰੀਦੀ ਹੈ, ਲੋਕਲ ਹੀ?
ਹਾਂ, ਲੋਕਲ ਹੀ ਲਈ ਆ ਬਈ।
ਡਿਮਾਂਡ ਕੀ ਰੱਖਦੇ ਹੋ ਜੀ?
98,000 ਰੁਪਏ ਜੀ।
ਖੁੱਲ ਗਏ ਬਾਈ ਨੂੰ। ਦੋਸਤੋ ਦੰਦੋਂ ਇਹ ਕਨਫਰਮ ਹੈ ਤੇ ਇਹਦੇ ਦੰਦ ਮੈਂ ਦੇਖੇ ਹੋਏ ਆ, ਦੋਂਦੀ ਵਹਿੜ ਹੈ। 98,000 ਰੇਟ ਹੈ, ਪਿਓਰ ਜਰਸੀ ਨਸਲ, ਸੂਆ ਪਹਿਲਾ ਕਰਮ ਵਾਲੀ ਨੇ ਸੂਣਾ ਹੈ। ਹਵਾਨੇ ਦੀ ਬਣਾਵਟ ਬੜੀ ਚੰਗੀ ਰੱਖੂਗੀ, ਢਾਂਚਾ ਸੋਹਣਾ ਹੈ, ਲੱਤਾਂ ਦੀ ਮਜ਼ਬੂਤ ਹੈ। ਲੋਕਲ ਇਧਰੋਂ ਬਾਈ ਕਹਿੰਦਾ ਵੀ ਖਰੀਦੀ ਹੈ। ਵੈਸੇ ਬਣਤਰ ਵੀ ਦੱਸਦੀ ਹੋਣੀ ਹੈ, ਕਿਤੋਂ ਵੀ ਪਤਲੀ ਨਹੀਂ ਪੈਂਦੀ ਵੈੜ। ਸਮਝ ਤੁਸੀਂ ਆਪਦੀ ਵਰਤ ਲਿਓ। ਮੈਂ ਤਾਂ ਇਹ ਚਾਹਣਾ ਵੀ ਜਦੋਂ ਵੀਡੀਓ ਪਾਈਏ ਤੇ ਪਸ਼ੂ ਨਾਲ ਦੀ ਨਾਲ ਵਿਕੇ, ਬਾਕੀ ਚੀਜ਼ ਸੋਹਣੀ ਆ ਤਾਂ ਵਿਕ ਵੀ ਜਾਣਾ। ਗੋਰੇ ਬਾਈ ਥੋੜੀ ਲੰਬੀ ਇੱਧਰ ਨੂੰ ਤੋਰ ਦਿਓ ਜਾਂ ਇੱਥੋਂ ਪਿੱਛੇ ਹੀ ਮੋੜ ਲਓ ਫਿਰ। ਸੋ ਦੋਸਤੋ ਇਹ ਤੁਹਾਨੂੰ ਫੇਰ ਤੋਰ ਕੇ ਦਿਖਾਉਂਦੇ ਆ। ਕਨਫਰਮ ਹੈ ਦੋ ਦੰਦ ਦੇ ਦੰਦ ਮੈਂ ਵੈਸੇ ਵੀਡੀਓ 'ਚ ਦਿਖਾ ਵੀ ਦੇਊਂਗਾ ਤੇ ਮੇਰੇ ਦੇਖੇ ਹੋਏ ਵੀ ਹੈ। ਜਿਹੜਾ ਵੀਰ ਆਊਗਾ ਖੈਰ ਉਹ ਵੀ ਦੇਖ ਸਕਦਾ ਹੁੰਦਾ। ਚੰਗੇ ਢਾਂਚੇ ਦੀ ਹੈ, ਸੋਹਣੀ ਜਰਸੀ ਵੱਛੀ, ਸੋਹਣਾ ਹੀ ਦੁੱਧ ਪਾਊ। ਹਾਲਾਂਕਿ ਸੂਣਾ ਤਾਂ ਗਰਮੀ 'ਚ ਆ, ਪਰ ਦੁੱਧ ਵਧੀਆ ਦੇਊਗੀ, ਬੱਚੇ ਚੰਗੇ ਪਾ ਦੂਗੀ। ਜੇ ਕੋਈ ਵੀਰ ਜਰਸੀ ਦਾ ਸ਼ੌਂਕ ਰੱਖਦਾ ਤਾਂ ਇਨਵੈਸਟਮੈਂਟ ਕਰ ਸਕਦੇ ਹੋ ਤੁਸੀਂ ਇਦਾਂ ਦੀ ਜਰਸੀ ਦੇ ਉੱਤੇ। ਅਗਾੜੀ ਚੰਗੀ ਹੈ ਦੋਸਤੋ, ਖਾਣ ਪੀਣ ਦੀ ਖੁੱਲੀ ਡੁੱਲੀ ਹੈ। ਦੰਦ ਬਈ ਫਾੜੀ ਲਈ ਮੜੇ ਦਿਖਾ ਦਈਏ। ਸੋ ਦੰਦ ਦੋਸਤੋ ਵੀਡੀਓ ਦੇ ਵਿੱਚ ਤੁਹਾਨੂੰ ਫੇਰ ਵੀ ਕਨਫਰਮ ਕਰਾ ਦਿੰਦਾ, ਹਾਲਾਂਕਿ ਮੈਂ ਪਹਿਲਾਂ ਇਹ ਦੰਦ ਇਹਦੇ ਦੇਖੇ ਹੋਏ ਆ, ਕਨਫਰਮ ਆ ਦੋ ਦੰਦ। ਓਕੇ ਬਾਈ, ਗੋਰੇ ਫੇਰ ਲੈ ਜਾਈਂ ਉਧਰ ਨੂੰ ਬਾਈ। ਤੋ ਇੱਕ ਹੀ ਨਾ ਗਿਆ ਦੋਸਤੋ, ਵਾਰ-ਵਾਰ ਤੋਰਨ ਦਾ ਮਕਸਦ ਇੱਕ ਹੀ ਹੁੰਦਾ ਵੀ ਤੁਹਾਨੂੰ ਹਰੇਕ ਐਂਗਲ ਤੋਂ ਪਸ਼ੂ ਦਿਸ ਜੇ, ਆਉਣਾ ਸੌਖਾ ਹੋ ਜੇ ਤੁਹਾਨੂੰ, ਤੇ ਸੌਦਾ ਕੀਤਾ ਜਿਹੜਾ ਉਹ ਜਿੱਦਾਂ ਦਾ ਪਸ਼ੂ ਤੁਸੀਂ ਵੀਡੀਓ 'ਚ ਦੇਖਿਆ ਹੋਵੇ ਤੁਹਾਨੂੰ ਉਦਾਂ ਦਾ ਸਾਹਮਣੇ ਵੀ ਦੇਖਣ ਨੂੰ ਮਿਲ ਜੇ। ਸੋ ਹੁਣ ਦੋਸਤੋ ਤੁਸੀਂ ਇਸ ਸਾਈਡ ਤੋਂ ਵੀ ਦੇਖ ਲਓ ਇਹਨੂੰ, ਸੋਹਣੀ ਜਰਸੀ ਵੈੜ ਹੈ, ਜਰੂਰ ਆ ਕੇ ਦੇਖੋ ਜੇ ਕੋਈ ਵੀਰ ਜਰਸੀ ਦਾ ਸ਼ੌਂਕ ਰੱਖਦਾ, ਤੁਹਾਡੇ ਦਿਲ ਨੂੰ ਲੱਗੂਗੀ। ਡਿਮਾਂਡ 98,000 ਦੀ ਹੈ। ਮਾਨਤਾਨ ਮੌਕੇ ਤੋਂ ਹੋਣਾ ਹੀ ਹੁੰਦਾ, ਹਰੇਕ ਪਸ਼ੂ ਚੋਂ ਹਰੇਕ ਭਰਾ ਹੀ ਥੋੜੇ ਬਹੁਤ ਰੁਪਏ ਛੱਡ ਦਿੰਦਾ ਹੁੰਦਾ। ਉਹਦੇ ਲਈ ਜ਼ਰੂਰੀ ਹੈ ਵੀ ਤੁਸੀਂ ਕੋਲ ਆਓ, ਗੱਲਬਾਤ ਕਰੋ ਇੱਕ ਦੂਜੇ ਨਾਲ, ਨਾਲੇ ਤੁਹਾਡਾ ਵਿਸ਼ਵਾਸ ਬਣੂਗਾ, ਨਾਲ ਤੁਹਾਨੂੰ ਪਸ਼ੂ ਉਸ ਤਰੀਕੇ ਨਾਲ ਪਸੰਦ ਆ ਜਾਂਦਾ। ਧੰਨਵਾਦ ਦੋਸਤੋ ਅੱਜ ਦੀ ਇਸ ਫੁੱਲ ਵੀਡੀਓ ਨੂੰ ਦੇਖਣ ਲਈ।